ਲਓ ਵੀ ਮਿੱਤਰੋ, ਗੁੱਡ ਮਾਰਨਿੰਗ, ਕਿਵੇਂ ਹੋ? ਤੇ ਅੱਜ ਆ ਵਲੌਗ ਕਰਦੇ ਸਟਾਰਟ। ਕਿੱਧਰ ਚੱਲੀ?
ਝਾੜੂ ਲਾਉਣ ਛੱਡੋ ਫੋਨ।
ਅੱਜ ਡਿਊਟੀ, ਅੱਜ ਡਿਊਟੀ ਹੈਗੀ ਮਨਪ੍ਰੀਤ ਦੀ। ਸੋ ਜਿਹੜਾ ਆਪਣੇ ਘਰੇ ਕੰਮ ਕਰਦੀ ਹੈ ਕੁੜੀ, ਉਹਨੂੰ ਕੋਈ ਜ਼ਰੂਰੀ ਕੰਮ ਪੈ ਗਿਆ ਘਰੇ, ਤੇ ਅੱਜ ਰਹਿ ਗਈ ਮਨਪ੍ਰੀਤ, ਲੱਗੀ ਪੋਚੇ ਪਾਚੇ ਲਾਉਣ। ਵੈਸੇ ਅੱਗੇ ਮਨਪ੍ਰੀਤ ਹੀ ਪਹਿਲਾਂ ਲਾਉਂਦੀ ਸੀ ਪੋਚੇ ਪਾਚੇ, ਹੁਣ ਥੋੜ੍ਹਾ ਕੰਮ ਜ਼ਿਆਦਾ ਆ ਬੁਟੀਕ ਦਾ ਵਧੀਆ ਕਰਕੇ, ਤਾਂ ਕਰਕੇ ਥੋੜ੍ਹਾ ਜਿਹਾ ਬਿਜ਼ੀ ਹੋ ਗਿਆ ਲਾਈਫ ਥੋੜ੍ਹੀ ਜਿਹੀ, ਇਸੇ ਕਰਕੇ ਫਿਰ ਮਨਪ੍ਰੀਤ ਦੀ ਹੈਲਪ ਵਾਸਤੇ ਰੱਖਣੀ ਪਈ ਕੁੜੀ, ਠੀਕ ਆ। ਅਤੇ ਹੁਣ ਮਨਪ੍ਰੀਤ ਦਾ ਪਤਾ ਕੀ ਹੁੰਦਾ ਸਵੇਰੇ ਸਵੇਰੇ ਕਿ ਜਦੋਂ ਹੁਣ ਜਦੋਂ ਇੱਦਾਂ ਦਾ ਕੋਈ ਇਸ਼ੂ ਆ ਜੇ, ਮਨਪ੍ਰੀਤ ਨੇ ਪਹਿਲਾਂ ਹਿਲਾਉਣਾ ਹੈੱਡਫੋਨ ਕੰਨਾਂ 'ਚ, ਠੀਕ ਆ। ਹੈੱਡਫੋਨ ਲਾ ਕੇ ਫਿਰ ਬੋਕਰ ਮਾਰੀ ਜਾਣੀ, ਨਾਲੇ ਕੰਮ ਕਰੀ ਜਾਣਾ, ਠੀਕ ਆ। ਅਤੇ ਫੋਨ ਉਹਦਾ ਪਿਆ ਹੁਣ ਇੱਥੇ, ਸਸਪੈਂਸ ਵਾਲੀ ਗੱਲ ਜਿਹੜੀ ਇੱਥੇ ਆ ਕਿ ਫੋਨ ਉਹਦਾ ਇੱਥੇ ਪਿਆ ਵਾ ਡਰਾਇੰਗ ਰੂਮ ਦੇ ਵਿੱਚ, ਅਤੇ ਏਅਰਪੋਰਟ ਲੱਗੇ ਕੰਨ ਦੇ ਵਿੱਚ ਉਹਦੇ, ਠੀਕ ਆ। ਆਉਣਾ ਮਾਂ, ਆਉਣਾ, ਕੋਈ ਨਹੀਂ। ਬਾਹਰ ਕਸ਼ ਕਸ਼ ਕਰੀ ਜਾਂਦੀ ਆ। ਮਨਪ੍ਰੀਤ ਦਾ ਫੋਨ ਪਿਆ ਇੱਥੇ ਤੇ ਅੰਦਰ, ਠੀਕ ਆ। ਗਾਣੇ ਚੱਲੀ ਜਾਂਦੇ ਆ, ਠੀਕ ਆ। ਹੁਣ ਇਹ ਤੇ ਆਪਾਂ ਲਾਵਾਂਗੇ ਗਾਣਾ, ਕਿਹੜਾ ਲਾਈਏ ਦੱਸੋ ਵੀ? ਹੁਣ ਆਪ ਇਹ ਤੇ ਗਾਣਾ ਲਾਵਾਂਗੇ, ਸਾਗਰ ਦੀ ਵਹੁਟੀ ਰਹੀ ਆ ਇੰਡੀਕਾ ਚਲਾ, ਉਹ ਵਾਲਾ ਗਾਣਾ ਲਾਉਣੇ ਆ। ਜੇ ਇੱਧਰ ਚਲਾਇਆ ਉਹਦੇ ਕੰਨਾਂ 'ਚ ਆਵਾਜ਼ ਆਊ। ਗਾਣਾ ਚੱਲਣ ਲੱਗੇ ਸਾਗਰ ਦੀ ਵਹੁਟੀ। ਇਹ ਗਾਣੇ ਤਾਂ ਬਹੁਤ ਚੱਲਦੀ ਹੈ।
ਵੇ ਮੈਨੂੰ ਲੱਗਦਾ ਏ ਪੂਰਾ ਵੇ ਤਜਰਬਾ ਏ ਤੈਨੂੰ ਫੀਸ।
ਸਾਗਰ ਦੀ ਵਹੁਟੀ ਲੈਂਦੀ ਝਾੜੂ ਪੋਚਾ ਲਾ, ਸਾਗਰ ਦੀ ਵਹੁਟੀ ਲੈਂਦੀ ਝਾੜੂ ਪੋਚਾ ਲਾ।
ਸਾਈਡ ਮੈਂ ਉਹ ਤਾਂ ਹੀ ਹੈੱਡਫੋਨ ਕੱਢ ਕੇ ਰੱਖਤੇ, ਮੈਨੂੰ ਪਹਿਲਾਂ ਹੀ ਪਤਾ ਸੀ ਪੰਗੇ ਲਈ ਜਾਣਾ।
ਉਹ ਗਾਣੇ ਤੋਂ ਬਹੁਤ ਚੱਲਦੀ ਆ ਇਹ ਸਾਗਰ ਦੀ ਵਹੁਟੀ ਤੋਂ। ਸਾਗਰ ਦੀ ਵਹੁਟੀ ਨੇ ਬਈ ਕਹਿੰਦੇ ਘਮਾਉਂਦੇ ਘਾਹ ਤੇ ਯਾਰ, ਸਹੀ ਗੱਲ ਆ, ਦੁਖੀ ਕਰ ਛੱਡਿਆ ਸਾਗਰ ਦੀ ਵਹੁਟੀ ਨੇ। ਕੋਈ ਰੀਲ ਚਲਾਉਣੇ ਸਾਗਰ ਦੀ ਵਹੁਟੀ, ਇੰਡੀਕਾ ਚਲਾ ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ ਹੋਈ ਪਈ ਆ। ਲਓ ਵੀ ਪੀਜਨ, ਠੀਕ ਆ। ਟੋਟੇ ਮੈਂ ਸਾਬਤੀਆਂ ਗਿੱਲੀਆਂ ਕਰਕੇ ਭੇਜ ਸਿੱਟੀਆਂ ਸੀ ਇਹਨਾਂ ਨੂੰ, ਵਿੱਚੋਂ ਵਿੱਚ ਚੁੱਕ ਲਈਆਂ, ਪਰ ਇਹ ਕਾਮਯਾਬ ਨਹੀਂ ਕੰਮ ਹੈਗਾ, ਠੀਕ ਆ। ਹੁਣ ਆਪਾਂ ਕਣਕ ਇਹਨਾਂ ਨੂੰ ਭਿਉਂ ਕੇ ਪਾਉਣੇ ਕਬੂਤਰਾਂ ਨੂੰ ਆਪਣੇ ਨੂੰ। ਜਿਹੜਾ ਪ੍ਰੋਬਲਮ ਮੇਨ ਆਉਂਦੀ ਸੀ ਕਬੂਤਰਾਂ ਨੂੰ ਕਿ ਕਬੂਤਰ ਬਿਮਾਰ ਕਾਹਤੋਂ ਹੁੰਦੇ, ਪੋਟੇ ਜਾਮ ਹੁੰਦੇ ਸੀਗੇ, ਤੇ ਪੰਗਾ ਇਹ ਸੀ ਜਿਹੜੀ ਕਣਕ ਪਾਉਂਦੇ ਸੀ ਨਾ, ਜਿਹੜੀ ਕਣਕ ਆਪਾਂ ਪਾਉਂਦੇ ਸੀਗੇ ਤੇ ਕਣਕ ਅੰਦਰ ਜਾ ਕੇ ਫੁੱਲ ਜਾਂਦੀ ਸੀ ਉਹਨਾਂ ਦੇ। ਜਦੋਂ ਅੰਦਰ ਜਾ ਕੇ ਫੁੱਲ ਜਾਂਦੀ ਸੀ, ਪਾਣੀ ਪੀਂਦੇ ਸੀਗੇ, ਤਾਂ ਉਹਦੇ ਕਰਕੇ ਪੋਟੇ ਜਾਮ ਹੁੰਦੇ, ਤਾਂ ਕਰਕੇ ਥੋੜ੍ਹੇ ਜਿਹੇ ਉਦਾਸ ਜਿਹੇ ਰਹਿਣ ਲੱਗ ਗਏ ਸੀ। ਸੋ ਆਪ ਹੀ ਕਾਢ ਕੱਢੀ ਆ। ਹੁਣ ਦਸ ਦਿਨ ਹੋ ਗਏ ਆ ਕਬੂਤਰਾਂ ਨੂੰ ਲਗਾਤਾਰ ਰਾਤ ਨੂੰ ਕਣਕ ਭਿਉਂਦੀ ਦੀ ਆ ਤੇ ਸਵੇਰ ਨੂੰ ਪਾਣੀ ਨਿਤਾਰ ਕੇ ਇੱਕ ਵਾਰੀ ਧੋ ਕੇ ਵਿੱਚ ਚੰਗੀ ਤਰ੍ਹਾਂ, ਜਿੱਦਾਂ ਆਪਾਂ ਕਹਿੰਦੇ ਨਿਕਲ ਜਾਂਦਾ ਨਾ ਆਲੂ ਦਾ ਨਿਕਲ ਜਾਂਦਾ ਵਿੱਚੋਂ ਉਹਦੇ ਉਹਦੇ ਨਿਕਲ ਜਾਂਦਾ ਸਾਰਾ, ਉਹ ਪਾਣ ਜੀ ਨਿਕਲ ਜਾਂਦੀ ਉਹਦੀ, ਤੇ ਤਸੀਰ ਬਦਲ ਜਾਂਦੀ ਕਣਕ ਦੀ। ਕਿ ਜਿਹੜੀ ਊਂ ਕਣਕ ਗਰਮ ਹੁੰਦੀ, ਜਦੋਂ ਉਹਨੂੰ ਭਿਉਣ ਦੀ ਤਾਂ ਠੰਡੀ ਹੋ ਜਾਂਦੀ, ਤਸੀਰ ਚੇਂਜ ਹੋ ਜਾਂਦੀ ਉਹਦੀ। ਹੁਣ ਬੱਚੇ ਵੀ ਚੌਦਾਂ ਪੰਦਰਾਂ ਕੱਢੇ ਹੋਏ ਆ ਤੇ ਬੱਚੇ ਵੀ ਸਾਰੇ ਤੰਦਰੁਸਤ ਆ, ਨਹੀਂ ਤਾਂ ਏਡੇ ਏਡੇ ਬੱਚੇ ਹੋ ਕੇ ਮਰ ਜਾਂਦੇ ਆ, ਪੋਟੇ ਵਿੱਚ ਦਾਣੇ ਵੀ ਹੁੰਦੇ ਆ। ਸੋ ਸੇਮ ਹੀ ਪ੍ਰੋਸੈਸ, ਉਹ ਕਬੂਤਰ ਜਿਹੜੇ ਦਾਣੇ ਖਾਂਦੇ ਉਹ ਬੱਚਿਆਂ ਨੂੰ ਦਿੰਦੇ ਆ, ਤੇ ਸੱਜਰੇ ਦਾਣੇ ਜਿਹੜੇ ਖਾਧੇ ਹੁੰਦੇ ਬੱਚਿਆਂ ਨੂੰ ਨਾਲ ਹੀ ਦੇ ਦਿੰਦੇ ਆ। ਤੇ ਬੱਚੇ ਅੰਦਰ ਜਾਂਦੇ, ਉਹ ਅੰਦਰ ਅੰਦਰ ਜਾ ਕੇ ਫੁੱਲ ਜਾਂਦੇ ਆ ਤੇ ਉਹਦੇ ਕਰਕੇ ਅੰਦਰ ਪ੍ਰੋਬਲਮ ਆਉਂਦੀ ਉਹਨਾਂ ਨੂੰ, ਇਸ ਕਰਕੇ ਮਰ ਜਾਂਦੇ ਸੀਗੇ। ਹੁਣ ਦਸ ਦਿਨ ਹੋਏ ਕਬੂਤਰ ਵੀ ਪੂਰੇ ਐਕਟਿਵ ਆ ਤੇ ਬੱਚੇ ਵੀ ਪੂਰੇ ਸਹੀ ਆ ਹਾਲੇ ਤੱਕ। ਬਾਕੀ ਦੇਖੋ ਕੀ ਬਣਦਾ। ਕਣਕ ਭਿਉਂ ਕੇ ਪਾਉਣੀ, ਜੇ ਕਿਸੇ ਦੇ ਕਬੂਤਰਾਂ ਨੂੰ ਇਹ ਪ੍ਰੋਬਲਮ ਆਉਂਦੀ ਹੈ ਤਾਂ ਜ਼ਰੂਰ ਕਣਕ ਭਿਉਂ ਕੇ ਪਾਇਆ ਕਰੋ, ਠੀਕ। ਕਣਕ ਦੇ ਨਾਲ ਕਈ ਪ੍ਰੋਬਲਮ ਆਉਂਦੀ, ਕਿਉਂਕਿ ਕਣਕ ਆਪਣੀ ਆਹ ਟਾਈਮ 'ਚ ਜਾ ਕੇ ਲੱਗ ਜਾਂਦੀ ਹੈ ਤੇ ਲੱਗੀ ਕਣਕ ਤਾਂ ਜਮਾਂ ਨਾ ਪਾਓ, ਤੇ ਜਮਾਂ ਹੀ ਉਹਨੂੰ ਜਾਮ ਕਰ ਦੂਗੀ, ਠੀਕ ਆ। ਜੇ ਤੁਹਾਡੇ ਕੋਲ ਮਾੜੀ ਮੋਟੀ ਕਣਕ ਲੱਗੀ ਵੀ ਹੈਗੀ, ਉਹਨੂੰ ਭਿਉਂ ਦਿਓ ਤੇ ਵਿੱਚੋਂ ਕਿ ਜੀ ਜਾਂ ਤਾਂ ਸਾਰਾ ਨਿਕਲ ਜਾਂਦਾ ਉਹਦੇ, ਤੇ ਇੱਕ ਜਿਹੜਾ ਉਤਲਾ ਪਾਊਡਰ ਜਿਹਾ ਹੁੰਦਾ ਉਹ ਅੱਡ ਅੱਡ ਜਾਂਦਾ ਜਾਂ ਧੋਤਾ ਜਾਂਦਾ ਹਨਾ, ਤੇ ਦਾਣੇ ਐਨ ਪੋਲੇ ਪੋਲੇ ਹੋ ਜਾਂਦੇ ਤੇ ਪਚ ਸੁੱਕ ਕੇ ਜਾਂਦੇ ਇਹਨਾਂ ਦੇ ਅੰਦਰ, ਠੀਕ ਹੈ। ਇਹ ਤਜਰਬਾ ਜ਼ਰੂਰ ਕਰਕੇ ਦੇਖੋ ਜਿਹਨਾਂ ਨੇ ਕਬੂਤਰ ਰੱਖੇ ਆ। ਹਾਂ, ਕੌਣ ਆ ਤੂੰ ਭਾਈ? ਕੂੜੇ ਨੂੰ ਕੀ ਲੈ ਆ ਹੂੰ ਕਿ ਸਾਰੇ ਇੱਕ ਥਾਂ ਕਰਦੇ ਇਕੱਠਾ ਹੈਂ? ਢੇਰੀ ਲਾ ਤਾਂ ਲੈ, ਤਾਂ ਪਹਿਲੇ ਰੌਲਾ ਪਾਇਆ ਤੇਰਾ। ਮੈਂ ਵੱਜ ਗਈ ਬੁੱਕਰ ਤਾਂ ਮਿੰਟ ਮਾਰ ਮਾਰਤੀ ਬਈ। ਮੈਂ ਕਹਿੰਦਾ ਹਟਾ ਦਈਏ ਗਰਮ ਕੰਮ ਵਾਲੀ ਓਏ, ਤੂੰ ਜ਼ਿਆਦੇ ਫੁਰਤੀ ਨਾ ਕਰ ਲੈਨੀ ਆ, ਨਾਲੇ ਵਧੀਆ, ਨਾਲੇ ਫਿਰ ਐਕਸਰਸਾਈਜ਼ ਹੁੰਦੀ ਰਹਿੰਦੀ ਆ ਹਨਾ। ਆਹੋ, ਪੈਸੇ ਬਚ ਜਾਣਗੇ।
ਏਅਰਪੋਰਟ ਕਿੱਥੇ ਰੱਖੇ ਸੀਗੇ? ਕਿੱਥੇ ਬੜੇ ਸਾਂਭੇ ਫਿਰ ਤਾਂ। ਕਿਹੜਾ ਗਾਣਾ ਲਾਇਆ ਵਾਲਾ? ਮੈਂ ਸਾਗਰ ਦੀ ਵੋਟੀ ਟ੍ਰੈਂਡਿੰਗ ਚ ਆ ਗਾਣਾ। ਮੈਂ ਕਿਹਾ ਮੈਂ ਤਾਂ ਐਂਟਰਟੇਨਮੈਂਟ ਕਰ ਕਰਦਾ, ਚੱਲ ਤੂੰ ਕੰਮ ਕਰਦੀ ਆ ਤੇ ਮੈਂ ਗਾਣੇ ਲਾ ਲਾ ਦੇਈ ਜਾਂਦਾ ਦੇ ਅੰਦਰ ਬੈਠਾ। ਏਅਰਪੋਰਟ ਹੀ ਲਾ ਦੇ, ਦੁਖੀ ਹੋ ਗਏ ਮੇਰੇ ਤੋਂ। ਏਅਰਪੋਰਟ ਪਤਾ ਕਿੱਥੇ ਲਾ ਕੇ ਰੱਖੇ ਨੇ? ਦਿਖਾਉਣਾ ਤੁਹਾਨੂੰ ਮੈਂ। ਆਹ ਪਏ ਆ, ਆ ਵੇਲੋ ਕੰਮ ਇਹਦੇ। ਬੇਬੇ ਕਿਵੇਂ ਆ? ਬਾਪੂ ਕੀ ਹਾਲ ਆ? ਸੀਟਾਂ ਸੈੱਟਾਂ ਪੂਰੇ ਹੀ ਸੈੱਟਾਂ।
ਠੀਕ ਹੈ, ਵਧੀਆ। ਪੂਰਾ ਹੀ।
ਹੂੰ।
ਅੱਜ ਸਾਰਾ ਟੱਬਰ ਸ਼ਿਕਾਰ ਖੇਡਣ ਤੇ ਲੱਗਾ ਹੋਇਆ ਮਗਰ,
ਜੱਸ ਨੂੰ ਛੱਡ ਕੇ।
ਮੈਨੂੰ ਛੱਡ ਕੇ।
ਇਹ ਵਿਹਲਾ ਹੈ, ਇਹਨੂੰ ਕਿਹੜਾ ਕੋਈ ਕੰਮ ਆਹ ਕੰਮ ਆ ਇਹਨੂੰ ਤਾਂ, ਹੋਰ ਕੋਈ ਕੰਮ ਨਹੀਂ।
ਮੇਰਾ ਆਪਦਾ ਕੰਮ ਆ, ਮੇਰਾ ਪ੍ਰੋਗਰਾਮ ਆ ਬੇਬੇ।
ਇਹ ਵੀਡੀਓ ਬਣਾ ਲਈ ਤੇ ਜਾਂ ਗਾਣੇ ਪਾ ਤੇ ਜਾਂ ਇਹ ਵਿਹਲਾ।
ਹੂੰ ਜਿੰਨੇ ਤੁਸੀਂ ਮਹੀਨੇ 'ਚ ਬਣਾਉਣੇ, ਮੈਂ ਦੋ ਘੰਟੇ 'ਚ ਪੈਸੇ ਬਣਾ ਲਿਆਉਣੇ ਉਹਨੇ।
ਹਾਂ,
ਕੀ ਹੋਇਆ? ਕਹਿੰਦੀ ਆ।
ਹੋਰ ਕੀ,
ਸੋ ਆਹ ਚੀਜ਼ ਆਪਣੇ ਘਰਾਂ ਦੇ ਵਿੱਚ ਹਮੇਸ਼ਾ ਹੀ ਮਿਲਦੀ ਹੁੰਦੀ, ਤੁਹਾਨੂੰ ਪਤਾ ਕਿ ਕੱਪ ਵੱਡੇ ਕੌਲੇ ਜਾਂ ਕੱਪ।
ਹੋਰ ਕੀ, ਐਡੇ ਵੱਡੇ ਕੱਪ ਮੈਨੂੰ ਤਾਂ।
ਕੱਪ 'ਚ ਬੇਬੇ ਕਾਹਤੋਂ ਚਾਹ ਪੀਣੀ ਹੁੰਦੀ ਆ?
ਕੱਪ
ਜ਼ਿਆਦੇ ਪੈਂਦੀ ਆ ਕਿ ਠੰਡੀ ਹੋ ਜਾਂਦੀ ਤਾਂ ਪੀਣੀ ਆ?
ਨਹੀਂ ਨਹੀਂ, ਚੀਨੀ ਦੇ ਕੱਪ 'ਚ ਤਾਂ ਫਿਰ ਮਿੱਠਾ ਹੀ ਵੇਖਿਆ ਜਾਂਦਾ ਹੁੰਦਾ।
ਬਾਪੂ ਸਾਡੇ ਨੂੰ ਤੁਸੀਂ ਫੇਰ ਕਮੈਂਟਾਂ 'ਚ ਕਹਿਣਾ ਬਾਪੂ ਨੂੰ ਇਹਨੂੰ ਪੈਣ ਤੇ ਪਾਇਆ। ਇਹ ਕਹਿੰਦਾ ਆ ਵੀ ਕਸੂਤੇ ਤਾਂ ਸਾਰੇ ਸਾਨੂੰ ਬੋਲਦੇ ਕਿ ਬਾਪੂ ਨੂੰ ਤੁਸੀਂ ਵਿਚਾਰੇ ਨੂੰ ਵੀ
ਇਹਨੇ ਜਿਹੜਾ ਕੰਮ ਕਰਨਾ ਹੁੰਦਾ ਪੁੱਠਾ ਹੀ ਕਰਨਾ ਹੁੰਦਾ ਨਾ ਫਿਰ।
ਬਾਪੂ ਨੂੰ ਛੂੜੀਆਂ ਕੱਢਣ ਲਾਇਆ ਹੁੰਦਾ। ਸੋ ਕੰਮ ਨਾ ਦੋ ਕਰ ਰਹੇ ਆ ਅੱਜ, ਇੱਕ ਪਾਸੇ ਤਾਂ ਛੂੜੀਆਂ ਨਿਕਲ ਰਿਹਾ, ਦੂਸਰੇ ਪਾਸੇ ਸਾਗ ਬਣ ਰਿਹਾ ਹਨਾ। ਤੇ ਇਧਰ ਬੇਬੇ ਬੇਬੇ ਸਾਡੀ ਸ਼ੌਕੀਨ ਆ ਸਾਗ ਦੀ, ਤੇ ਪੱਤੇ ਜੇ ਤੋੜ ਤੋੜ ਰੱਖੀ ਜਾਂਦੀ ਵਿੱਚੋਂ।
ਆਪਾਂ
ਇਹ ਪੱਤੇ ਦਾ ਸਾਗ ਬਣੂਗਾ, ਇਹ ਛੋਲੀਏ ਦੇ ਪੱਤੇ ਆ ਹਨਾ, ਇਹਦਾ ਸਾਗ ਬਣੂਗਾ।
ਆ ਵੀ। ਹਾਂ, ਇਹੀ ਸਾਗ ਹੁੰਦਾ ਸੀ ਅੱਗੇ, ਅੱਗੇ ਥੋੜੀਆਂ ਕਰੋਂਬਲਾਂ।
ਤੇ ਪ੍ਰੀਤੋ ਆਪਾਂ ਹੀ ਕਰਦੇ ਆ, ਕੱਢ ਕੱਢ ਕਿ ਆਪਦੇ ਖਾਣ ਜੋਗੀ ਕੱਢਦੇ ਉਹਨੇ ਖਾ ਲੈਣੀ ਕੱਢ ਕੇ
ਮੱਖੀਆਂ ਮਾਰੀ ਜਾਂਦੀਆਂ।
ਮੈਨੂੰ ਤਾਂ ਲੱਗਦਾ ਇਹੀ ਗੱਲ ਹੈ।
ਹੈਂ।
ਹਾਂ,
ਥੋੜੇ ਜਿਹੇ ਖਾ ਲੈਂਦੇ ਮੈਥੋਂ ਵੀ।
ਠੀਕ ਆ। ਆ ਗਾਣੇ ਸੁਣਾਏ ਸਵੇਰੇ ਸਵੇਰੇ ਨੂੰ ਘੈਂਟ ਘੈਂਟ ਮੈਂ ਮਨਪ੍ਰੀਤ ਨੂੰ।
ਇਹਨੂੰ ਪ੍ਰੀਤਾ ਨੂੰ ਕਿਆ?
ਹਾਂ, ਇਹਨੇ ਇਹਨੇ ਏਅਰਪੋਰਟ ਲਾ ਕੇ ਉਹ ਚ ਰੱਖ ਤੇ ਕੈਰੀ ਚ ਫੋਨ ਇਹਦਾ ਅੰਦਰ ਪਿਆ ਸੀਗਾ, ਕੰਨ 'ਚ ਲੱਗੇ ਸੀ ਏਅਰਪੋਰਟ। ਮੈਂ ਗਾਣੇ ਬਦਲਤੇ, ਮੈਂ ਲਾਦਾ ਸਾਗਰ ਦੀ ਵੋਟੀ ਵਾਲਾ ਗਾਣਾ ਮੰਮੀ, ਸਾਗਰ ਦੀ ਵੋਟੀ ਦੀ ਇੰਡੀਕਾ ਚਲਾ।
ਅੱਛਾ, ਸਾਗਰ ਦੀ ਵਹੁਟੀ ਨੇ ਬੜਾ ਕਮਲੇ ਕੀਤਾ, ਦਿਮਾਗ ਫੇਲ ਕਰਤਾ ਨੇ।
ਲਓ ਵੀ ਲਿਆ ਕਿਤੇ ਮਿਲ
ਹਾਂ
ਮੈਂ ਚੱਕ ਕੇ ਏਅਰਪੋਰਟ
ਜਾ ਸਾਗਰ ਕਿਤੇ।
ਹਾਂ ਹਾਂ, ਅੱਕੇ ਪਏ ਆ ਕੀ ਸਾਗਰ ਦੀ ਵਹੁਟੀ ਨੇ ਐਂਡਕਾ ਚਲਾ ਲਈ ਤੇ ਲੋਕੀ ਐਡੀਆਂ ਐਡੀਆਂ ਵੱਡੀਆਂ ਕਾਰਾਂ ਚਲਾਈ ਫਿਰਦੇ ਹੈਗੇ।
ਉਹਦੇ ਚ ਮਾਰੇ, ਮੈਂ ਕਿਹਾ ਮੈਂ ਨਹੀਂ ਸੁਣਨੇ ਗਾਣੇ। ਇਹ ਮੈਨੂੰ ਪਤਾ ਸੀ ਹੁਣ ਜੱਸ ਦੇ ਹੱਥ 'ਚ ਆ ਫੋਨ।
ਉਹ ਬੇਬੇ ਉਹਦੀ ਐਂਡਕਾ ਜਦੋਂ ਦਾ ਉਹ ਗਾਣਾ ਕੱਢਿਆ ਨਾ, ਉਦੋਂ ਐਂਡਕਾ ਹੀ ਬਹੁਤ ਵੱਡੀ ਗੱਡੀ ਹੁੰਦੀ ਸੀ।
ਅੱਛਾ,
ਇਹ ਗਾਣਾ ਵਾਇਰਲ ਹੀ ਹੁਣ ਹੋਇਆ ਜਾ ਕੇ।
ਤਾਂ ਫਿਰ ਆਪਾਂ ਵੀ ਬੈਠ ਕੇ ਵੇਖੀਏ।
ਹਾਂ, ਉਹ ਤਾਂ ਐਂਡਕਾ ਗੱਡੀ ਵੇਖੀ ਨੂੰ ਨਹੀਂ ਕਿਸੇ ਨੇ, ਜਦੋਂ ਦੀ ਸਾਗਰ ਦੀ ਵਹੁਟੀ ਚਲਾਉਣ ਦੀਆਂ ਗੱਲਾਂ ਕਰਦੀ ਸੀ।
ਕਮਲੇ ਦਿਮਾਗ ਹਿੱਲ ਗਿਆ।
ਉਹ ਜਾਣਾ।
ਸਾਈਕਲ ਦੀ ਰੋਟੀ ਦੀ
ਇਹ ਵੈਸੇ ਨਾ ਘੈਂਟ ਆ ਯਾਰ ਛੋਲੀ ਹਨਾ।
ਹਾਂ, ਘਰ ਦਾ ਇਹ ਘਰ ਦਾ ਘਰੋਂ ਪੱਟ ਕੇ ਲਿਆਂਦਾ।
ਅੱਜ ਬਾਪੂ ਨਾ ਬਾਪੂ ਅੱਜ ਮੈਂ ਦੇਖਿਆ, ਮੈਂ ਸਿਰ ਤੋਂ ਨੰਗਿਆ ਵਿਹੜੇ ਵਿੱਚ ਦੀ ਲੈ ਕੇ ਉਧਰ ਨੂੰ ਸਾਈਕਲ ਸਾਈਕਲ ਚਲਾਈ ਆ, ਸਿਰ ਤੇ ਰੱਖੀ ਪਾਂਡੇ ਦੀ।
ਨਹੀਂ, ਘਰ ਦਾ ਪੱਟ ਕੇ ਲਿਆ।
ਮੈਂ ਕਿਹਾ ਬੇਬੇ ਬਾਪੂ ਪਤਾ ਨਹੀਂ ਪੱਠੇ ਕਿੱਥੋਂ ਲੈ ਜਾਂਦਾ, ਬਾਅਦ 'ਚ ਪਤਾ ਲੱਗਾ ਵੀ ਛੋਲੀਆ ਲੈ ਕੇ ਆਏ।
ਮੈਨੂੰ ਜੱਸ ਕਹਿੰਦੇ ਡੈਡੀ ਪੱਠੇ ਲਈ ਜਾਂਦਾ ਸਿਰ ਤੇ ਰੱਖ ਕੇ, ਮੈਂ ਕਿਹਾ ਪੱਠੇ ਕਿੱਥੋਂ ਆ ਗਏ?
ਮੈਂ ਕਹਿੰਦਾ ਪੱਠੇ ਤਾਂ ਆਪਦੇ ਬਹੁਤ ਆ, ਵੀ ਇਹ ਕੀ ਚੱਕੀ ਆਉਂਦਾ।
ਮੈਂ ਕਿਹਾ ਜਦੋਂ ਪਹਿਲਾਂ ਪਤਾ ਸੀਗਾ ਵੀ ਇਹ ਲੱਗਾ ਤੇ ਉਦੋਂ ਤੂੰ ਪਹਿਲਾਂ ਨਰਮ ਸਾਗ ਤੋੜ ਲਿਆ, ਉਦੋਂ ਤਾਂ ਗਿਆ ਨਹੀਂ, ਹੁਣ ਪੰਡ ਲਿਆ ਪੰਡ।
ਹੁਣ ਉਹ ਅਗਲੇ ਅਗਲੇ ਨੇ ਕਹਿੰਦੇ ਵੱਢ ਕੇ ਸਿੱਟਣੇ ਵੀ ਪਸ਼ੂਆਂ ਮੂਹਰੇ, ਬਾਪੂ ਨੂੰ ਦੇ ਦੇ ਉਹਨਾਂ ਨੇ, ਜ਼ਿਆਦੇ ਹੋ ਗਏ ਸੀ। ਆਪਾਂ ਵੀ ਲਾਉਣੇ ਆ ਆਪਣੀ ਸਬਜ਼ੀ ਤੋਂ ਆਪਣੀ ਮਗਰ। ਆਹ ਚੀਜ਼ ਨਹੀਂ ਲਾਈ ਕਦੇ ਮਾਂ, ਆਹ ਤਾਂ ਬਹੁਤ ਵਧੀਆ ਹੋਈ, ਆਪਾਂ ਵੀ ਲਾਈ ਇਹ ਚੀਜ਼, ਆਪਾਂ ਨਹੀਂ ਲਾਈ ਕਦੇ।
ਆਪਾਂ ਨੂੰ ਤਾਂ ਬਾਪੂ ਰੋਕ ਦਿੰਦਾ ਗਾ, ਆਪਾਂ ਨੂੰ ਲਾਉਣ ਹੀ ਨਹੀਂ ਦਿੰਦਾ ਬਾਪੂ। ਹੁਣ ਦੂਜਾ ਨਹੀਂ ਆਹਾ ਵੀ ਉਹ ਵਿੱਚ ਵੇਚਣਾ ਕੀ ਹੁੰਦਾ,
ਹੂੰ
ਗਾਚਾ ਗਾਚਾ ਵੇਚਣਾ।
ਮਗਰ ਬੀਜਣਾ ਦੋ ਕਨਾਲ ਥਾਂ ਬੀਜ ਦੇਣੇ, ਦੋ ਕਨਾਲ ਚਰੀ ਬੀਜ ਦਵਾਂ,
ਬਾਪੂ ਨੇ ਫੇਰ ਟੌਂ ਚੜ੍ਹ ਦੇਣੀ ਵੀ ਨਹੀਂ ਇਹ ਨਹੀਂ ਬੀਜਣਾ।
ਲਾਇਓ ਤੇ ਚੁੰਗੇ ਨਾਲ ਲਾਉਣਾ ਪੈਣਾ।
ਮਸ਼ੀਨ ਤੇ ਵੀ ਜਾ ਦਾਂਗੇ ਬਾਪੂ।
ਨਾ ਬਸ ਆਪਾਂ ਚੁੰਡੀਆਂ ਦੇ ਲਾਉਣ ਮਾਰੇ ਨਹੀਂ ਲਾਉਂਦੇ ਵੇ ਬਸ ਲੈ
ਕਿਵੇਂ ਚੁੰਡੀਆਂ ਨੂੰ ਲਾਉਣਾ ਪੈਣਾ?
ਬਈ ਮੱਕੀ ਦਾ ਬੀਜ ਵੀ ਇੱਕ ਇੱਕ ਗਾਂ ਦੀ ਵੱਟਾਂਗੇ।
ਜਦੋਂ ਨੂੰ ਅਸੀਂ ਮੱਕੀ ਲਾਉਣੀ ਉਦੋਂ ਨੂੰ ਮੱਕੀ ਆਮ ਹੋ ਜਾਣੀ।
ਹਾਂ,
ਚੀਜ਼ ਅਸੀਂ ਹਰੇਕ ਲਾਉਣੀ, ਪਰ ਲਾਉਣੇ ਉਦੋਂ ਆ ਜਦੋਂ ਉਹਦੀ ਟਾਈਮ ਲੰਘ ਜਾਂਦਾ।
ਲਾਉਂਦੇ ਸਾਨੂੰ ਪਤਾ ਨਹੀਂ ਗਾ ਬੀਜ ਬੂ ਵੀ ਅਸੀਂ ਰੁੱਤੇ ਕਰੁੱਤੇ ਬੀਜ ਬੂਝ ਦਿੰਨੇ ਆ, ਉਹ ਤਾਂ ਕਰਮਾ ਛੇਤੀ ਆ ਉਹ ਆ ਜਾਂਦੀ ਆ।
ਹੁਣ ਸਬਜ਼ੀ ਘਰੇ ਲਾਈ ਆ, ਜਦੋਂ ਸਬਜ਼ੀ ਸਾਡੀ ਲੈਣ ਲੱਗਣੀ ਉਦੋਂ ਨੂੰ ਸਬਜ਼ੀ ਹੋ ਜਾਣੀ ਦਸ ਰੁਪਏ ਕਿੱਲੋ।
ਉਹ
ਹੁਣ ਮੁੱਲ ਲੈ ਕੇ ਖਾਂਦੇ ਚਾਲੀ ਰੁਪਏ ਕਿੱਲੋ।
ਸਾਨੂੰ ਐਡਾ ਨਹੀਂ ਸਾਨੂੰ ਹਿਸਾਬ ਕਿਤਾਬ ਹੈਗਾ ਵੀ ਇੰਨੇ ਐਡੇ
ਰਵਾਜ ਹੌਲੀ ਹੌਲੀ ਹਿਸਾਬ ਹੋ ਗਿਆ, ਆਪਣੇ ਨਵੇਂ ਨਵੇਂ ਕਾਵਾ ਲੱਗੇ ਸਬਜ਼ੀ ਵਾਲੇ ਪਾਸੇ ਨੂੰ, ਇੰਨਾ ਪਤਾ ਨਹੀਂ।
ਨਹੀਂ। ਇਹ ਆਪਣੀ ਫੈਮਿਲੀ ਨੂੰ ਜੇ ਐਡੇ ਹੀ ਅਸੀਂ ਸਿਆਣੇ ਲਾਂਦੇ, ਐਡੇ ਅਸੀਂ ਸਿਆਣੇ ਸੂਣੇ ਤਾਂ ਹੈ ਨਹੀਂ, ਹੈ ਤਾਂ ਕਮਲੇ ਰਮਲੇ ਜਿਹੇ ਆਪਾਂ। ਹਾਂ, ਕਿ ਜਦੋਂ ਆਪਾਂ ਪਤਾ ਤਾਂ ਲੱਗਦਾ ਨਹੀਂ। ਹੁਣ ਆਨਲਾਈਨ ਵੀ ਫੁੱਲਾਂ ਦੇ ਲਾ ਦੇ ਤੇ ਉਹਨਾਂ ਦੇ ਵਿੱਚੋਂ ਵੇਖ ਲਾ ਮਰਜ਼ੀ ਨਾਲ ਜਿਹੜੇ ਮੌਸਮੀ ਹੋਏ ਆ, ਦੂਜੇ ਸੁੱਕ ਗਏ।
ਬਹੁਤ ਮਿਹਨਤ ਕੀਤੀ।
ਹਾਂ ਹਾਂ, ਆਪਾਂ ਨੂੰ ਪਤਾ ਹੀ ਨਹੀਂ ਵੀ ਕਿਹੜੇ ਮੌਸਮ ਦੀ ਕਿਹੜੀ ਹੈਗੇ ਆ।
ਉਹ ਤਿੰਨ ਚਾਰ ਬੂਟੇ ਹੋਏ ਆ, ਇੱਕ ਤਾਂ ਉਧਰ ਨੂੰ ਫੁੱਲ ਲੱਗਦੇ ਆਉਂਦੇ ਆ।
ਉਹ ਆਨਲਾਈਨ ਵਾਲੀ ਚੀਜ਼ ਕਿਹੜਾ ਲਿਖ ਕੇ ਲਾਇਆ ਹੁੰਦਾ ਉਹਨਾਂ ਨੇ, ਹਨਾ।
ਐਂ ਤਾਂ ਬੇਬੇ ਸਾਡੀ, ਬੇਬੇ ਪੜ੍ਹੀ ਲਿਖੀ ਪੂਰੀ ਸਾਡੀ। ਐਂ ਤਾਂ ਬੇਬੇ ਕਿੰਨੀਆਂ ਕਲਾਸਾਂ ਪੜ੍ਹੀਆਂ ਤੂੰ?
ਪੜ੍ਹੀ ਆ ਉਦੋਂ ਦੀਆਂ ਦਸ ਅਗਲੇ ਜ਼ਮਾਨੇ ਦੀ।
ਪੰਜ ਛੇ ਛੇ ਉਹ ਟਾਈਮ ਬੇਬੇ ਦਸ ਪੜ੍ਹੀ ਆ।
ਹਾਂ,
ਤੇ ਮੈਂ ਮੈਂ ਮੈਟ੍ਰਿਕ ਪਾਸ ਹਾਂ।
ਤੇ ਬਾਪੂ ਬਾਪੂ ਮਿੰਟ ਕਵਾ ਮਿੰਟ ਕਵਾ ਦਾ ਬਾਪੂ ਕਹਿੰਦਾ।
ਉਹ ਉਹ ਉਦੋਂ ਉਦੋਂ ਜਦ ਜਿਨ੍ਹਾਂ ਮੂਹਰੇ ਅਸੀਂ ਪੜ੍ਹਦੇ ਸੀ ਨਾ ਜੱਸ, ਉਹ ਉਹ ਪੰਜ ਜਮਾਤਾਂ ਪੜ੍ਹ ਕੇ ਮੈਡਮਾਂ ਲੱਗੀਆਂ ਹੋਈਆਂ।
ਹੂੰ ਬਾਪੂ ਸਾਡਾ ਮਿੰਟ ਕ ਪਾਸ ਆ। ਮੈਟ੍ਰਿਕ ਕਿ ਮਿੰਟ ਕ? ਬਾਪੂ ਕਿੰਨੀਆਂ ਪੜ੍ਹਿਆ?
ਹੈਂ?
ਦੋ ਕਿ ਇੱਕ?
ਡੇਢ।
ਡੇਢ ਕਲਾਸ ਪੜ੍ਹੀ ਆ। ਸੋ ਫਿਰ ਦਿਮਾਗ ਤੇ ਲੋਡ ਜ਼ਿਆਦਾ ਪੈਣ ਲੱਗ ਗਏ, ਫਿਰ ਇਸ ਕਰਕੇ ਅੱਧੀ ਕਲਾਸ ਵਿੱਚੋਂ ਛਡਾਤੀ ਕਰਦੇ ਨੇ, ਕਹਿੰਦੇ ਮੁੰਡਾ ਸਾਡਾ ਇੰਟੈਲੀਜੈਂਟ ਜ਼ਿਆਦੇ ਆ, ਦਿਮਾਗ ਨਾ ਚੱਕਿਆ ਜਾਵੇ।
ਆਹ ਕੋਈ ਰਹਿਣ ਦੇ, ਹੋਰ ਨਾ ਦਿਮਾਗ ਹੈ ਜੇ।
ਉਹ ਮ- ਮੱਕੇ ਮੁੱਕੇ ਹਟਾ ਦਿੰਦੇ, ਮੱਕੇ ਦੁਕਾਨ ਤੋਂ ਹੁੰਦੇ, ਮੁੜ ਕੇ ਲਾ ਦਿੰਦੇ ਫਿਰ।
ਅੱਛਾ, ਜਦੋਂ ਮੱਕੀਆਂ ਤੋਂ ਕਾਂ ਡਾਉਣੇ ਹੁੰਦੇ ਸੀ ਉਦੋਂ ਹਟਾ ਦਿੰਦੇ ਸੀ, ਜਦੋਂ ਵਿਹਲੇ ਹੁੰਦੇ ਕਹਿੰਦੇ ਚੱਲ ਸਕੂਲੇ ਜਾ ਵੜਾ। ਫਿਰ ਘਰੇ ਬਾਪੂ ਸ਼ਰਾਰਤਾਂ ਬਹੁਤ ਕਰਦੇ ਹੋਣਗੇ ਨਾ, ਕਹਿੰਦੇ ਚੱਲ ਉੱਥੇ ਹੀ ਠੀਕ ਹੈ ਸੰਭਿਆ ਇਹ।
ਇਹ ਤਾਂ ਪਹਿਲੇ ਦਿਨੋਂ ਐਲਟੀ ਆ।
ਇਹਨੂੰ ਬਾਪੂ ਨੂੰ ਸਕੂਲੇ ਭੇਜਣੇ, ਬਾਪੂ ਨੇ ਟਿੱਬੇ ਟੁੱਬੇ ਤੇ ਬਹਿ ਕੇ ਪੜਿਆ ਹੋਣਾ ਉੱਥੇ, ਫਿਰ ਇਹ ਵੀ ਨਹੀਂ ਗਿਆ ਹੈ ਬਾਪੂ।
ਹਾਂ, ਮੜੇ ਉਹਦੇ ਤੇ ਪਾ ਦਿੰਦੇ ਹੁੰਦੇ ਸੀ ਮਣੇ ਮਣੇ ਦੇਖਣੀ ਕਿਹਦੇ ਤੇ ਕੀ ਕਹਿੰਦੇ ਹੁੰਦੇ ਉਹਨੂੰ।
ਜਿਹਦਾ ਇਹ ਸਿਰ ਕੋਰੇ ਉਹ ਨਿਕਲ ਜਾਂਦਾ।
ਤੁਹਾਨੂੰ ਮੈਂ ਨਾ ਬਾਪੂ ਦੀ ਗੱਲ ਸੁਣਾਉਣਾ, ਭੂਆ ਨੇ ਸੁਣਾਈ ਸੀ। ਆਪਣੇ ਨੇ ਤੇ ਸਕੂਲ ਹੁੰਦਾ ਸੀਗਾ, ਸਕੂਲ ਦੇ ਵਿੱਚ ਨਾ ਕੁੱਤੀ ਬਾਪੂ ਕੁੱਤੀ ਵਾਲ ਦੀ ਸਕੂਲ ਚ ਗੱਲ ਸੁਣਨ ਵਾਲੀ ਆ।
ਘਰੇ ਵਾਲੀ ਸੀ।
ਘਰੇ ਵਾਲੀ ਸੀ ਸਕੂਲ ਚ ਸੀ, ਆਪਣੇ ਘਰੇ ਵਾੜ ਲਈ ਸੀ ਇੱਥੇ।
ਘਰੇ ਰੂਟੇ ਲੈਂਦੇ ਸੀ ਮਗਰ ਕੋ ਕੋ ਮਗਰ ਉੱਠ ਵਾਲੀ ਘੋੜੀ ਸੀ, ਘੋੜੀ ਵਾਲੀ ਪੂਛ ਤੇ
ਓਏ ਖੋਤੀ ਖੋਤੀ ਉੱਠ ਵਾਲੀ ਘੋੜੀ ਪੂਈ ਤੇ ਮਗਰ ਨਹੀਂ, ਖੋਤੀ ਕਿਹਨਾਂ ਦੀ ਸੀ ਉਹ?
ਸੋਗਰਾਂ ਦੀ
ਅੱਛਾ, ਇਹਦਾ ਸ਼ੋਏ ਕਰਾਂ ਦੇ ਘਰ ਆਪਣੇ ਹੈਗੇ, ਠੀਕ ਆ। ਖੋਤੀ ਇਹਨਾਂ ਨੇ ਵਾੜ ਲਈ, ਨਿੱਕੇ ਨਿੱਕੇ ਹੁੰਦੇ ਸੀ, ਕਹਿੰਦੇ ਆਪਾਂ ਝੂਟੇ ਲੈਂਦੇ ਆ,
ਪੂਛ ਤੇ ਬਹਿ ਕੇ ਇੱਕ ਕਾਠੀ ਜਿਹੀ ਲਾਉਂਦੇ ਹੁੰਦੇ ਸੀਗੇ, ਮਗਰ ਉਹ ਪੂਛ ਨੂੰ ਬੰਨਤੀ ਵਿਚਾਰੀ।
ਉਹ ਜਿਹਨੂੰ ਬੰਨਤੀ ਹੈ ਬਾਪੂ ਨੂੰ ਬਾਅਦ ਆ ਖੋਤੀ ਦੇ, ਤੇ ਜਦੋਂ ਜਦੋਂ ਖੋਤੀ ਤੁਰੀ ਉਹਦੇ ਲੱਤਾਂ 'ਚ ਕੋਠੀ ਵੱਜੇ,
ਹਾਂ ਹਾਂ, ਲੱਤਾਂ 'ਚ ਉਹ ਉਹ ਕਾਠੀ ਵੱਜੇ ਕੋਟੀ।
ਖੋਤੀ ਲੈ ਕੇ ਭੱਜ ਗਈ ਬਾਪੂ ਨੂੰ। ਬਾਪੂ ਦੀ ਇੱਕ ਲੱਤ ਉੱਤੇ ਇੱਕ ਥੱਲੇ, ਨਾ ਇਹਦੀ ਲਵੇ ਨਾ ਕਰ ਕਿਹੜਾ ਛੁੱਟੇ। ਇਹ ਦੇ ਗਾਲ ਤੇ ਗਾਲ ਭੂਆ ਹੁਣਾਂ ਨੂੰ, ਦੇ ਗਾਲ ਤੇ ਗਾਲ ਤੇ ਲਾਗੇ ਪੈ ਕੇ ਲੱਗੇ ਟਾਪੂ ਬਾਪੂ ਤੇਰਾ।
ਐਂਡ ਤਾਂ ਟਿੱਗਿਆ ਹੀ ਹੋਊਗਾ ਇਹ।
ਲੱਗ ਗਿਆ ਉੱਚੇ ਜਿਹੇ ਥਾਂ ਜਾ ਕੇ ਲੱਗੇ ਪੈੜ
ਨਹੀਂ
ਨਾ ਪੰਗੇ ਲੈਂਦੇ ਤੁਸੀਂ।
ਇਹ ਬਾਪੂ ਗੋਤੀ ਸੀ ਤੇ ਕੋਈ ਕੋਈ ਹੁੰਦੀ ਨਾ ਖੱਚਰ ਕੁੱਚਰ ਵੱਡੀ ਉੱਚੀ ਕਦੀ ਕੁਜੀ ਜੀ, ਉਹ ਤੇ ਪੈਰ ਲੱਗਣੇ ਸੀਗੇ। ਇਹ ਖੋਤੀ ਦਾ ਕੱਦ ਛੋਟਾ ਹੁੰਦਾ,
ਖੋਤੀ ਤੇ ਟੁੱਟਦੀ ਵੀ ਬਾਂਹ ਹੀ ਹੈ, ਉਸ ਦੇ ਵੀ ਕੋਈ ਨਹੀਂ ਟੁੱਟਦਾ ਗਾ।
ਖੋਤੀ ਦੇ ਲੱਗੇ ਮਾਰ ਜਾਂਦੀ ਹੈ। ਲਓ ਵੀ ਲੈ ਫਿਰ ਬੇਬੇ
ਬੈਠੇ ਗੱਲਾਂ ਸੁਣਾਈ ਜਾਂਦੇ, ਤੁਸੀਂ ਵੀ ਕੱਢ ਲਓ।
ਹੂੰ, ਇਹਨੇ ਐਂ ਗੱਲਾਂ 'ਚ ਟਾਈਮ ਪੂਰਾ ਕਰ ਦੇਣਾਗਾ, ਐ ਨਹੀਂ ਹੋਰ ਬਾਹਲਾ ਹੋਰ ਕੀ ਬਈ ਆਪੇ ਉਦੋਂ ਨੂੰ ਬੇਬੇ ਹੁਣੀ ਕਰ ਲੈਣਗੇ ਇਹ ਕੰਮ।
ਆ ਆਏ ਓਏ ਰੱਬਾ,
ਚੱਲ ਲੈ ਉਧਰ ਉਹ ਵੀ ਸੱਦੀ ਜਾਂਦੇ
ਵਾਹਵਾ ਚਿਰ ਦੇ ਲੱਗੇ ਬੇਬੇ ਉੱਥੇ ਹੀ ਹੱਥ ਮਾਰੀ ਜਾਂਦੇ, ਪਤਾ ਨਹੀਂ ਤੁਸੀਂ ਤੇ ਕੰਮ ਧੰਦਾ ਕਰਦੇ ਕਿ ਨਹੀਂ ਕਰਦੇ।
ਨਾ।
ਹੂੰ
ਅਸੀਂ
ਤੇ ਤੂੰ ਵੇਖ ਲੈ ਆ ਜਾ।
ਕੁੱਤਾ ਕੰਮ ਉਹਦਾ ਕੁੱਤਾ ਹੀ ਇਹ।
ਦਿਖਾਵਾ ਕਰਦੇ ਹਾਂ।
ਹਾਂ,
ਸਹੀ ਗੱਲ ਆ।
ਕੁੱਤਾ ਨਾ।
ਇੱਕ ਜਾਣੀ ਹੁਣ ਸਾਰੇ ਟੱਬਰ ਨੇ ਉੱਤੇ ਰਹਿਣਾ।
ਕੋਈ ਨੀ, ਠੇਕੇ ਦਾ ਹੁੰਦਾ ਹੀ ਹੈ, ਭਾਵੇਂ ਇੱਕ ਆ ਚਾਹੇ ਦੋ ਆ, ਚਾਹੇ ਕੋਈ ਹੈਗਾ ਚਾਹੇ ਨਹੀਂ।
ਉਹ ਤਾਂ ਬਾਪੂ ਤੂੰ ਹੀ ਪੰਡ ਚੱਕ ਲਿਆ ਸੀ, ਉਦੋਂ ਨਹੀਂ ਪਤਾ ਕੱਢਣਾ ਹੀ ਪਊ ਇੰਨਾ ਇਹ। ਹੁਣ ਬਾਪੂ ਬਖਸ਼ ਨੂੰ ਫੜਿਆ, ਨਾਲ ਹੀ ਬਾਪੂ ਲਾ ਲਿਆ, ਕਹਿੰਦੇ ਤੂੰ ਲੈ ਆ ਚੱਲ ਕਢਾ ਕੇ ਨਾ।
ਤੁਸੀਂ ਰਹਿ ਗਏ, ਆ ਜਾਓ ਬਣਾ ਆ ਵੀਡੀਓ ਛੱਡੋ, ਇੱਧਰ ਆਓ।
ਬਸ ਆਪਣਾ ਤਾਂ ਇੰਨਾ ਕੀ ਸੀ, ਆਪਾਂ ਦੋ ਕੁ ਦਾਣੇ ਕੱਢ ਕੇ ਮੂੰਹ 'ਚ ਪਾ ਲਏ ਬਾ ਉਨੇ ਕੁ ਜੋਗੇ।
ਨਾ ਨਾ ਨਾ,
ਫੇਰ ਕਹਿੰਦੇ ਬੜਾ ਹੀ ਸਵਾਦ ਆ ਸਾਨੂੰ, ਸਾਗ ਵੀ ਬਹੁਤ ਸਵਾਦ ਆ।
ਸਵਾਦ ਤਾਂ ਬਹੁਤ ਬਣਦਾ, ਮਿਹਨਤ ਕਰਨੀ ਪੈਂਦੀ ਨਾ।
ਆਪਾਂ ਇਕੱਠੇ ਕਢਾਈ ਲੈ ਕੇ ਆਉਣੇ ਸੀਗੇ।
ਲੈ ਪੈਸੇ ਲਾ ਕੇ ਲਿਆਉਣੇ ਸੀ ਤੇ ਮੁਫਤੀ ਦੇ ਨਹੀਂ ਸਵਾਦ ਲੱਗਦੇ।
ਦੇਖੋ ਇਹ ਬਹੁਤ ਘੈਂਟ ਆ ਯਾਰ, ਇਸ ਨੂੰ ਘਰ ਦੀ ਚੀਜ਼ ਆ ਇਹ।
ਹਾਂ, ਆਵੇ ਕਿੰਨੀ ਸੋਹਣੀ ਲੱਗਦੀ ਹੈ।
ਹੂੰ
ਨਹੀਂ ਤਾਂ ਹੀ ਲਵਾ ਲੱਗ ਗਿਆ ਨਾ, ਲਵਾ ਕਰਕੇ ਮੈਂ ਤਾਂ ਹੀ ਮੈਂ ਕਿਹਾ ਸਾਗ ਬਣਾਉਣ ਵਾਲਾ। ਉਹ ਤਾਂ ਛੱਡ, ਫਿਰ ਉਹ ਕਾਹਤੋਂ ਨਾ ਲਿਆਇਆ ਬਈ ਤਬਲੋ ਹੈ ਵੇ।
ਅਰੇ ਤਾਂ ਇਦੋਂ ਵੀ ਲਵਾ ਸੀਗਾ ਵਿੱਚ ਮੈਂ ਮੈਂ ਥੋੜੇ
ਹੁਣ ਆਪਾਂ ਕਿ ਐ ਖੇਚਲ ਨਾ ਕਰੀਏ, ਲਵੇ ਜੇ ਤੇ ਟੂਛੇ ਵੱਢ ਲਏ।
<laughs> ਉਹ ਫਿਰ ਸਾਗ ਦਾ ਵਿਉਂਤ ਨਹੀਂ ਨਾ ਸੀ ਵੀ ਸਾਗ ਨਹੀਂ ਬਣਾਉਣਾ।
ਹਾਂ,
ਡੱਡੇ ਵਿਰਲੇ ਥਾਂ ਸੀ ਨਾ,
ਹੂੰ
ਉਹ ਮੁੱਠੀ ਕੇ ਤੋੜ ਲੈ ਲਵੇ ਲਵੇ
ਡੱਡੇ ਸੀਗੀ।
ਕਣਾ ਸੁਝਾਅ ਸੁਝਾਅ ਦਿਓ ਸਾਰੇ ਜਾਣੇ।
ਲਾ ਦੇ ਹੋਈ।
ਤੇ ਬੇਬੇ ਸਾਡੇ ਕਹਿੰਦੀ ਨੇ ਦੋ ਕੁ ਬੂਟੇ ਖਾਸ ਖਾਸ ਦੇ ਲਾਉਣੇ ਘਰੇ, ਦੱਸਿਓ ਮਾੜਾ ਜਿਹਾ।
ਸੋਹਣੇ ਫੁੱਲ ਸੋਹਣੇ ਲੱਗਦੇ ਆ, ਹੋਰ ਆਪਾਂ ਕਿਹੜਾ ਕੋਈ ਚੀਜ਼ ਖਾਣੀ।
ਫੁੱਲ ਕਿਹੜਾ ਬੇਬੇ ਨੇ ਕਿਆਰੀ 'ਚ ਲਾ ਦੇ ਤਿੰਨ ਚਾਰ ਬੂਟੇ ਉੱਗ ਪਏ। ਜਦੋਂ ਉਹਨਾਂ ਨੂੰ ਫੁੱਲ ਜੇ ਕਿਹੜੇ ਬੇਬੇ ਕਿਤੇ ਪੱਲੀ ਪਾਵੇ ਉਹਨਾਂ ਤੇ ਕਿਤੇ ਕੁਛ ਆਵੇ।
ਨਹੀਂ, ਮੈਨੂੰ ਕਿਸੇ ਨੇ ਕਹਿਤਾ ਵੀ ਇਹ ਨਹੀਂ ਬੀਜਣੇ ਚਾਹੀਦੇ ਕਿ ਮੈਂ ਤਾਂ ਫੁੱਲਾਂ ਦੇ ਹਿਸਾਬ ਬੀਜੇ ਸੀ ਹਨਾ, ਵੀ ਸੋਹਣੇ ਫੁੱਲ ਲੱਗਦੇ। ਹੁਣ ਮੈਨੂੰ ਕੀ ਪਤਾ ਸੀ ਇਹਦਾ ਕੀ ਬਣਨਾ। ਆਪਾਂ ਤਾਂ ਫਿਰ ਲੁਕੋ ਕੇ ਰੱਖੇ ਵੀ, ਫਿਰ ਹਾਰ ਕੇ ਪਾਟੀ ਦਿੱਤੇ ਉਹ ਨਹੀਂ।
ਤੇ ਜਦੋਂ ਫੁੱਲ ਜੇ ਵਾਲੇ ਖੜਨ ਲੱਗ ਗਏ ਨਾ, ਕਿਆਰੀ ਜੀ ਲੱਗੀ, ਕਹਿੰਦੇ ਫੁੱਲ ਤਾਂ ਸੋਹਣੇ ਲੱਗਦੇ ਆ।
ਡੋਡੀਆਂ ਲੱਗ ਫੁੱਲ ਖਿੜਦੇ ਸੀ, ਫੁੱਲ ਖਿੜਨ ਦਾ।
ਜਿਹੜਾ ਵੀ ਆਵੇ ਆ ਤਾਂ ਡੋਡਿਆਂ ਦੇ ਬੂਟੇ ਆ, ਜਿਹੜਾ ਡੋਡੇ ਹਰੇ ਹਰੇ ਸੀਗੇ, ਦੋ ਕੁ ਤਿੰਨ ਕੁ ਬੂਟੇ ਲੱਗੇ ਸੀਗੇ।
ਮੈਂ ਕਿਹਾ ਵੇ ਮਗਜ ਖਾ ਲਿਆ ਆ ਆ ਤਿੰਨ ਕਬੂਤਰ ਜੜ।
ਬੇਬੇ ਨੇ ਦਾਤੀ ਲਿਆਂਦੀ ਵੜ ਤੇ ਚੜੋ, ਕਹਿੰਦੀ ਮੈਨੂੰ ਕੀ ਲੋੜ ਆ ਹੱਡ ਕਟਾਉਣ ਦੀ, ਕਹਿੰਦੀ ਵੱਢ ਕੇ ਗਾਵਾਂ ਮੂਹਰੇ ਸਿੱਟ ਤੇ ਉੱਧਰ।
ਨਹੀਂ, ਫਿਰ ਜੇ ਹੁਣ ਸਹੀ ਗੱਲ ਆ ਤਾਂ ਫਿਰ ਸਹੀ ਆ। ਮੈਂ ਤਾਂ ਫੁੱਲਾਂ ਦੀ ਮਾਰੀ ਨੇ ਲਾਏ ਸੀਗੇ, ਹੁਣ ਆਪਾਂ ਨੂੰ ਕੀ ਪਤਾ ਵੀ ਆ ਵੀ ਗੱਲ ਹੋਊਗੀ ਵੀ ਨਹੀਂ ਲਾ ਸਕਦੇ।
ਕੀ ਬੇਬੇ ਜਿਹੜੇ ਤੂੰ ਕਹਿੰਦੇ ਬੂਟੇ ਕਹਿੰਦੇ ਖਾਸ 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 ਘਰ ਦੀ ਹੋ ਜਾਊਗੀ।
ਘਰ ਦੀ ਨਾ ਹੋ ਜੂ ਗੱਲ, ਘਰ ਦੀ ਗੱਲ।
ਆਹ ਵੇਖ ਲੈ ਬਾਪੂ ਤੂੰ ਆਹ ਉਮਰੇ ਪਟੇ ਵੀ ਨਹੀਂ ਖਾਦੇ ਜਾਣੇ, ਉਹਦਾ ਲਿਹਾਜ਼ ਕਰ ਲਿਆ ਕਰ ਮਾੜਾ ਜਿਹਾ, ਹੋਰ ਨਾ ਚੰਦ ਜਾਣ ਦੀ ਕੋਈ।
ਇਹ ਥੋੜਾ ਜਿਹਾ ਡੁੱਡ ਜਿਹਾ ਮਾਰਦਾ ਤੇ ਸਿੱਧਾ ਹੋ ਜੂ ਘੋੜਾ। ਹੈਂ,
ਆਹੋ ਦੋਨੇ ਮਾਰਦੇ ਡੋਡੇ ਪੇ ਸੈੱਟ ਹੋ ਜਾਂਦੇ।
ਹਾਂ,
ਕਈ ਵਾਰੀ ਕੁੱਬੇ ਨੂੰ ਲੱਤ ਵੱਜੀ ਲਾ ਰਾਸ ਆ ਜਾਂਦੀ ਕਹਿੰਦੇ।
ਲੈ ਹੋਰ ਬਹੁਤ ਫਰਕ ਪੈ ਜਾਂਦਾ
ਇਹੀ ਆ, ਪੂਰਾ ਹੀ ਫਰਕ ਪੈ ਜਾਂਦਾ। ਹੁਣ ਤਾਂ ਬੜਾ ਮੋਟਰ ਤੇ ਲਾਇਆ ਬੇਬੇ, ਮੋਟਰ ਤੇ ਲਾਇਆ, ਸੁੱਚ ਕੱਢਦੇ ਆ ਨਾ ਤੇ ਚੱਕਰਾਂ ਵਿੱਚ ਦੋ ਤਿੰਨ ਪਟੇ ਬਾਅਦ ਉਹੀ ਮਾਰ ਜਾਂਦਾ ਉਹ।
ਕਰਨ। ਹਾਂ, ਉਹ ਕੋਈ ਨਹੀਂ, ਫਿਰ ਕੀ ਮਾਰ ਜਾਂਦਾ।
ਘਮਿਆਰਾਂ ਦੇ ਕੁੱਟਣਾ ਕਿਤੇ ਗਧਾ ਮਰਿਆ।
ਲੈ ਵੀ ਟੱਬਰ ਸਾਡਾ ਛੌਰੀਆ ਕੱਢ ਕੱਢ ਕੇ ਹੰਭ ਗਿਆ, ਦੇ ਪਾਣੀ ਪਾਣੀ ਮੰਗੀ ਜਾਂਦੇ ਆ। ਇੱਕ ਬੰਦਾ ਹੀ ਹੋਰ ਵਗਾਰ ਦੇ ਸੱਦੇ ਅੱਜ।
ਹੋਰ ਕੀ,
ਹੈਂ ਕੰਮ ਵੱਢ ਲੈ ਦੋ
ਸਹਿਆ ਨਿਕਲਿਆ, ਕੁੱਤੀ ਮਤਾਈ ਹੋ ਗਈ, ਇੱਕ ਆਇਆ ਦੂਜਾ ਉੱਠ ਗਿਆ।
ਹੋਰ
ਹੋਰ
ਤੁਸੀਂ ਬਹਿ ਜਾਓ ਹੁਣ ਦੋ ਕੁ ਮਿੰਟ।
ਤੇਰੇ ਵਾਲਾ ਛੱਡ, ਤੇਰੇ ਵਾਲਾ ਮੈਦਾਨ ਛੱਡ ਗਿਆ ਬੇਬੇ। ਹੈਂ ਮੜਾ ਮਾਰ ਖਾ ਵੜਕ ਉਹਨੂੰ, ਐ ਨਹੀਂ ਲੋਟ ਆਉਣਾ ਕੰਮ।
ਇਹ ਫੜੋ, ਆ ਉੱਧਰ ਰੱਖ ਦੋ। ਜੱਸ, ਇਹ 'ਚ ਪਾਣੀ ਪਾ ਕੇ ਰੱਖ ਦੋ।
ਹੂੰ ਬਾਪੂ ਨੂੰ ਕਹ ਤੂੰ ਚੰਗੀ ਕੀਤੀ ਇਹਨਾਂ ਲਿਆ ਕੇ ਸੜਕ ਤੇ ਵਸਾ ਕੇ ਉਹ ਨਿਕਲ ਗਿਆ। ਹੈ
ਚੱਲ ਕੋਈ ਨਹੀਂ,
ਲੈ ਲੈਂਦੋ ਸਾਹ।
ਤਾਂ ਮਜ਼ਾਕ ਕਰੀ ਜਾਂਦੇ ਆ, ਤਾਂ ਵਧੀਆ ਨਾ ਗੱਲੀ ਬਾਤੀ ਲੱਗੇ ਆ, ਨਾਲੇ ਆਪ ਕਰੀ ਜਾਂਦੇ।
ਆ ਗੱਲੇ ਬਾਤੀ ਤਰਨੇ ਨੂੰ ਤਾਂ ਉਹੀ ਸੱਦ ਲਿਆ। ਮੈਂ ਕਿਹਾ ਚੱਲ ਜੀ ਜੇ ਲੱਗਾ ਰਹੂਗਾ ਤਰਨੇ ਨਾਲ।
ਕਰਨਾ ਤਾਂ ਸਾਡਾ ਵੈਸੇ ਹੀ ਇੱਥੇ ਆਇਆ ਸੀਗਾ ਮੈਂ,
ਤਰਨੇ ਦਾ ਪਤਾ ਨਹੀਂ ਕਾਹ ਤੋਂ ਜੀ ਜੇ ਮੋਹ ਜਿਹਾ ਬਾਹਲਾ ਹੁੰਦਾ ਮੈਨੂੰ ਤਾਂ।
ਇਹ ਤਾਂ ਸਾਡਾ ਫੇਵਰੇਟ ਬੱਚਾ ਹੈਗਾ ਹੈ ਕਰਨੇ ਵੇ।
ਹੋਰ ਜੱਸੇ ਵਾਂਗੂ ਲੱਗਦਾ। ਹੁਣ ਚੰਗਾ ਇਹਨੂੰ ਫੋਨ ਉਹ ਫੜਾਇਆ ਤੇ ਨੰਬਰ ਭਰਿਆ ਤੇ ਮੈਂ ਕਿਹਾ ਆਂਟੀ ਸਤਾ ਚੜਦੀ ਹੈ।
ਠੀਕ ਆ, ਸਹੀ ਗੱਲ।
ਕਰਨੇ ਹੁਣ ਸੂਟਾਂ ਦਾ ਕੰਮ ਵੀ ਕਰਾਉਣਾ ਮੇਰੇ ਨਾਲ, ਠੀਕ ਆ?
ਹੂੰ ਬਾਅਦ ਨੂੰ ਪੱਕਾ ਹੀ ਰੱਖ ਲੈਣਾ ਸੀ ਨਾਲ ਆਪਦਾ ਹੈਲਪਰ ਬੰਦਾ।
ਕੰਮ
ਸੂਟਾਂ ਦੇ ਲਈ ਪੱਕਾ ਹੀ ਰੱਖਣਾ।
ਜੇ ਇਹਨਾਂ ਨੇ ਵਧਾਉਣਾ ਹੋਇਆ ਕੰਮ।
ਹਾਂ, ਨਹੀਂ ਬਣ।
ਲਓ ਬਈ ਚਾੜਤੀ ਕੜਾਈ ਮੈਗੀ ਦੀ।
ਹੂੰ ਚਲੋ ਫਿਰ,
ਚਲੋ ਫਿਰ ਖਾਓ
ਮੈਂ ਤਾਂ ਖਾਣੀ ਹੀ ਨਹੀਂ ਮੈਗੀ, ਆਪਾਂ ਤਾਂ ਡਾਈਟ ਤੇ ਆ।
ਔਰ ਰੋਟੀਆਂ ਖਾਓ।
ਹੂੰ ਆਪਣੀ ਹੈਗੀ ਰੋਟੀ, ਇਧਰ ਚ ਇੱਧਰ ਖਾਣੀ ਆ ਮੈਗੀ, ਫਿਰ ਕਹਿਣਾ ਫੈਟ ਆ ਗਈ ਆ। ਉਹ ਮੋਟੋ।
ਉਹੀ
ਲਓ ਵੀ ਐਸ਼ ਵੀ ਆ ਗਿਆ ਸਕੂਲੋਂ। ਹੂੰ ਪਹਿਲਾਂ ਐਸ਼ ਆਉਣ ਸਾਰ ਸ਼ੈਂਕੀ ਨੂੰ ਚੁੰਬੜੀ ਆ।
ਸ਼ੈਂਕੀ ਰੋਜ਼ ਜਾਂਦਾ ਮੂਹਰੇ ਰਹਿਣਾ ਤੇ ਇਹਨੂੰ ਪਤਾ ਨਹੀਂ।
ਹਾਂ ਹੂੰ ਕੌਣ ਆਇਆ ਵਿਆ? ਲਓ ਵੀ ਆ ਕੇ ਧਰਤੀ ਤੱਕ ਉਧਰ। ਐਸ਼, ਓਏ ਐਸ਼, ਉਹ ਕੌਣ?
ਐ ਸ਼ੁਰਾ,
ਵੇਖ ਇਧਰ,
ਉਰਾ ਆ ਜਾ।
ਵੇਖ ਚੱਲਦੇ ਅੱਜ ਮੈਗੀਆਂ ਇੱਥੇ।
ਹਾਂ, ਪਾਣੀ ਮੂੰਹ ਚ ਤੇਰੇ ਆਈ ਜਾਂਦਾ ਮੈਗੀ ਦੇ ਨਾਲ।
ਹੂੰ ਮੈਂ ਤਾਂ ਮੈਗੀ ਖਾਂਦਾ ਹੀ ਨਹੀਂ।
ਆ ਐਂ ਜੇ ਕੀਤਾ ਪਿੱਛੇ ਨੂੰ।
ਉਹ ਤਾਂ ਕਹਿੰਦੇ ਖਾਣੀ ਨਹੀਂ, ਆਪਾਂ ਬਣਾਈ ਨਹੀਂ।
ਲਓ ਦੋਸਤੋ, ਹੁਣ ਹੋ ਗਏ ਆ ਰੈਡੀ ਪ੍ਰੋਗਰਾਮ ਤੇ ਜਾਣ ਲਈ।
ਹੈਲੋ।
ਮਾਮਾ ਜੀ ਨੂੰ ਮਿਲੋ ਐਂਡ ਦੀਪੂ, ਠੀਕ ਆ। ਤੇ ਅੱਜ ਵਾਲਾ ਪ੍ਰੋਗਰਾਮ ਹੈਗਾ ਆਪਣਾ ਪਿੰਡ ਹਰੀਨੌ, ਸੌਰੀ ਬੁਰਜ ਹਰੀਕੇ, ਬੁਰਜ ਹਰੀਕੇ ਪ੍ਰੋਗਰਾਮ ਆ, ਠੀਕ ਆ।
ਹੂੰ
ਤੇ ਜਦੋਂ ਅਸੀਂ ਪ੍ਰੋਗਰਾਮ ਤੇ ਜਾਂਦੇ ਹੁੰਦੇ ਆ ਤੇ ਐਸ਼ ਨੇ ਮੂਹਰੇ ਖੜਨਾ ਹੁੰਦਾ ਜਾ ਕੇ, ਉਹ ਖੜੀ ਇੱਧਰ, ਕਿਉਂਕਿ ਉਹਨੇ ਬਾਏ ਕਰਨਾ ਹੁੰਦਾ ਨਾ। ਐਸ਼ ਨੇ ਡੈਡੀ ਨੂੰ ਬਾਏ ਕਰਨੀ ਹੁੰਦੀ ਆ। ਦਿਖਾਉਣਾ ਮੈਂ ਤੁਹਾਨੂੰ।
ਹੂੰ।
ਏ ਐਸ਼ ਬਾਏ। ਚਲੋ ਠੀਕ ਹੈ ਦੋਸਤੋ, ਅੱਜ ਵਾਲੇ ਵਲੌਗ ਦੀ ਹਾਜ਼ਰੀ ਇੱਥੇ ਕਰੇ ਪ੍ਰਵਾਨ ਤੇ ਲਾਈਏ ਪ੍ਰੋਗਰਾਮ, ਫਿਰ ਆਪਾਂ ਕਰਦੇ ਹਾਂ ਵਲੌਗ ਕੰਟੀਨਿਊ ਕੱਲ ਤੋਂ ਫੇਰ, ਠੀਕ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਫਸਟ ਟਾਈਮ ਦੇਖ ਰਹੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੇ ਵਲੌਗ ਕਿੱਦਾਂ ਲੱਗਦੇ ਆ। ਓਕੇ ਦੋਸਤੋ, ਮਿਲਦੇ ਹਾਂ ਕੱਲ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਹਾਂ ਹਾਂ।